ਤੇ ਬਾਈ ਆਪਣੇ ਕੋਲੇ ਜਿਵੇਂ ਹੁਣ ਝੋਨੇ ਦੀ ਗੱਲ ਕਰੀਏ ਤਾਂ ਕਿੰਨੇ ਪ੍ਰਕਾਰ ਦੇ ਜਿਹੜੇ ਬੀਜ ਨੇ ਉਰੇ ਪਏ ਆ ਬਾਈ? ਜਿਹੜੀ ਆਪਾਂ ਗੱਲ ਕਰੀਏ ਵੀ ਪੰਜਾਬ ਸਰਕਾਰ ਵੱਲੋਂ ਹਨਾ, ਜਾਂ ਜਿਹੜੇ ਆਪਣੇ ਪੰਜਾਬ ਦੀ ਧਰਤੀ ਦੇ ਬੀਜ ਹੁੰਦੇ ਹੈਗੇ, ਉਹ ਸਾਰੇ ਤੁਸੀਂ ਇੱਥੇ ਪੈਦਾ ਕਰਦੇ ਹੋ?
ਹਾਂਜੀ ਹਾਂ, ਉਹਨਾਂ ਦੀ ਪ੍ਰੋਪਰ ਇਨਸਪੈਕਸ਼ਨ ਵੀ ਹੁੰਦੀ ਹੈ।
ਠੀਕ ਹੈ ਜੀ।
ਜਿਵੇਂ ਸੀਡ ਅਥਾਰਟੀ ਹੈ, ਉੱਥੇ ਸਾਡੇ ਸੈਂਪਲ ਜਾਂਦੇ ਆ।
ਠੀਕ ਹੈ ਜੀ।
ਉਹਨਾਂ ਦੀ ਪੂਰੀ ਟੈਸਟਿੰਗ ਹੋਣ ਤੋਂ ਬਾਅਦ ਹੀ ਅਸੀਂ ਜਿਹੜਾ ਸੀਡ ਹੈ ਉਹ ਵੇਚਦੇ।
ਫਿਰ ਤੇ ਇੱਧਰ ਆ ਕਿਹੜੀ ਵੈਰਾਈਟੀ ਹੈਗੀ ਜੀ ਇਹ? ਇਹ 1692, ਠੀਕ ਆ।
1692।
ਪੂਸਾ 1692।
ਇਹਨੂੰ ਵੀ ਲੋਕ ਬਹੁਤ ਜ਼ਿਆਦਾ ਪਸੰਦ ਇਹਦੀ ਬਹੁਤ ਡਿਮਾਂਡ ਹੈ।
ਪਸੰਦ ਕਰ ਰਹੇ ਨੇ, ਬਿਲਕੁਲ। ਤੇ ਕਹਿੰਦੇ ਘੱਟ ਸਮੇਂ ਦੇ ਵਿੱਚ ਵੀ ਹੋ ਜਾਂਦੀ ਹੈ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਜਿਵੇਂ ਤੁਹਾਨੂੰ ਪਤਾ ਵੀ ਹੁਣ ਕਣਕ ਦੀ ਵਾਢੀ ਆ ਗਈ ਤੇ ਦੂਆ ਜਿਹੜੇ ਝੋਨੇ ਦੇ ਬੀਜ ਨੇ, ਉਹ ਕਿਸਾਨਾਂ ਨੂੰ ਹੁੰਦਾ ਵੀ ਅਸੀਂ ਵਧੀਆ ਪ੍ਰਕਾਰ ਦੇ ਜਿਹੜੇ ਬੀਜ ਨੇ ਖਰੀਦੀਏ। ਤੇ ਅਸੀਂ ਅਜਿਹੀ ਇੱਕ ਵੀਡੀਓ ਲੈ ਕੇ ਆਏ ਆਂਗੇ ਜਿੱਥੇ ਕਿਸਾਨਾਂ ਨੂੰ ਝੋਨੇ ਦੇ ਜਿਹੜੇ ਸਾਰੇ ਪੰਜਾਬ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਬੀਜ ਨੇ ਉਹ ਮਿਲਣਗੇ। ਅਸੀਂ ਇਸ ਟਾਈਮ ਖੜ੍ਹੇ ਆਂਗੇ NH 7, ਜਿਹੜਾ ਸੰਗਰੂਰ ਬਰਨਾਲਾ ਰੋਡ ਹੈਗਾ, ਤੇ ਮਸਤੂਆਣਾ ਸਾਹਿਬ ਗੁਰਦੁਆਰਾ ਸਾਹਿਬ, ਜ਼ੂਮ ਕਰਕੇ ਦਿਖਾ ਦੇ ਬਾਈ। ਤੇ ਉਹ ਸਾਹਮਣੇ ਮਸਤੂਆਣਾ ਸਾਹਿਬ ਦੀ ਜਿਹੜੀ ਮੇਨ ਡਿਊਟੀ ਹੈਗੀ ਉਹ ਆ ਗਈ, ਉਹਨੂੰ ਜਿਹਨੂੰ ਆਪਾਂ ਮੇਨ ਗੇਟ ਕਹਿ ਦਿੰਦੇ ਆ, ਜਿੱਥੇ ਦੇਗਾਂ ਬਣਦੀਆਂ ਨੇ। ਤੇ ਉਸ ਤੋਂ ਬਾਅਦ ਇਧਰਲੇ ਪਾਸੇ ਆਹ ਦੂਜੀ ਡਿਊਟੀ ਆ ਗਈ, ਜਿੱਧਰਲੇ ਪਾਸੇ ਗੁਰਦੁਆਰਾ ਅੰਗੀਠਾ ਸਾਹਿਬ ਨੂੰ ਜਾਂਦਾ। ਇਧਰਲੇ ਪਾਸੇ ਜਿਹੜਾ ਮਸਤੂਆਣਾ ਸਾਹਿਬ ਦਾ ਅਕਾਲ ਸੀਡ ਫਾਰਮ ਹੈਗਾ, ਉਹ ਇਸ ਗੇਟ ਦੇ ਬਿਲਕੁਲ ਨਾਲ ਆ। ਬਾਈ ਜ਼ੂਮ ਕਰਕੇ ਦਿਖਾ ਦੇ ਵੀ ਉਹ ਟਰੈਕਟਰ ਕੋਲੇ ਹੈਗਾ, ਉਹ ਟਰੈਕਟਰ ਕੋਲੇ ਜਿਹੜਾ ਗੇਟ ਆ ਨਾ, ਉੱਥੇ ਭਰਾਵੋ ਅਕਾਲ ਸੀਡ ਫਾਰਮ ਆ। ਆਪਾਂ ਤੁਹਾਨੂੰ ਦਿਖਾਉਣੇ ਆ, ਆਜੋ ਅੰਦਰ ਜਾ ਕੇ ਜਿਹੜੇ ਉੱਥੇ ਨੁਮਾਇੰਦਿਆਂ ਨਾਲ ਗੱਲ ਕਰਦੇ ਆਂਗੇ। ਤੇ ਜਦੋਂ ਤੁਸੀਂ ਇੱਥੇ ਆਓ ਆ, ਗੇਟ ਤੇ ਆਵੋ, ਤਾਂ ਇੱਥੋਂ ਮਸਾਂ ਹੀ 50 ਮੀਟਰ ਦੀ ਦੂਰੀ ਤੇ ਤੁਹਾਨੂੰ ਜਾਣਾ ਪੈਣਾ। ਆਜੋ ਅੱਗੇ ਚੱਲਦੇ ਆਂ ਜੀ। ਲਓ ਜੀ ਭਰਾਵੋ, ਬਾਈ ਹੁਣ ਆਪਾਂ ਆ ਗਏ ਇੱਥੇ ਅਕਾਲ ਸੀਡ ਫਾਰਮ ਗੁਰਸਾਗਰ ਮਸਤੂਆਣਾ ਸਾਹਿਬ। ਇੱਥੇ ਤੁਹਾਨੂੰ ਬਾਈ ਵਧੀਆ ਪ੍ਰਕਾਰ ਦੇ ਸਰਟੀਫਾਈਡ ਫਾਊਂਡੇਸ਼ਨ ਬੀਜ ਮਿਲਣਗੇ, ਜਿਹੜੇ ਕਿਸਾਨਾਂ ਨੂੰ ਬਿਲਕੁਲ ਜਾਇਜ਼ ਰੇਟਾਂ ਤੇ ਨੇਗੇ। ਆਜੋ ਆਪਾਂ ਇੱਥੇ ਆਉਣੇ ਆਗੇ ਅੰਦਰ, ਜਿਹੜੀ ਇੱਥੇ ਦੀ ਕਮੇਟੀ ਹੈਗੀ, ਨੁਮਾਇੰਦੇ ਨੇ, ਜਿਨ੍ਹਾਂ ਦੀ ਆਪਾਂ ਕਹਿ ਦਈਏ ਵੀ ਇੱਥੇ ਡਿਊਟੀ ਲੱਗੀ ਵੀ ਹੈਗੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ। ਇਹ ਮੈਂ ਸੁਣਿਆ ਕਹਿੰਦੇ ਬਹੁਤ ਲੰਮੇ ਸਮੇਂ ਤੋਂ ਕਿਸਾਨਾਂ ਦੀ ਸੇਵਾ ਕਰਦੇ ਆ ਰਹੇ ਨੇ। ਬਹੁਤ ਵੱਡਾ ਅਕਾਲ ਸੀਡ ਫਾਰਮ ਹੈਗਾ। ਤੇ ਹੁਣ ਸੋਸ਼ਲ ਮੀਡੀਆ ਕਰਕੇ ਇਹ ਗੱਲਾਂ WhatsApp ਤੇ ਆਉਣ ਲੱਗ ਗਈਆਂ, ਪਰ ਪਹਿਲਾਂ ਤੋਂ ਕਹਿੰਦੇ ਵੀ ਚੱਲ ਰਿਹਾ ਇਹ ਕੰਮ। ਜਿਵੇਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੇ ਸਿੱਖਿਆ ਦੇ ਪਸਾਰ ਨੂੰ ਵਧਾਇਆ, ਉਸੇ ਤਰ੍ਹਾਂ ਹੀ ਇੱਥੇ ਅਕਾਲ ਸੀਡ ਫਾਰਮ ਦੇ ਨਾਂ ਤੇ ਕਿਸਾਨਾਂ ਨੂੰ ਵਧੀਆ ਪ੍ਰਕਾਰ ਦੇ ਜਿਹੜੇ ਬੀਜ ਨੇ ਉਹ ਮੁਹੱਈਆ ਹੁੰਦੇ ਨੇ। ਆਪਣੇ ਨਾਲ ਇੱਥੇ ਸਾਰੇ ਵੀਰ ਖੜ੍ਹੇ ਨੇਗੇ ਜਿਹੜੇ ਅਕਾਲ ਸੀਡ ਫਾਰਮ ਦੇ ਵਿੱਚ ਨੇ। ਆਪਣੇ ਨਾਲ ਮੈਨੇਜਰ ਸਾਹਿਬ ਨੇਗੇ।
ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਹਾਕਮ ਸਿੰਘ ਗਿੱਲ ਜੀ।
ਹਾਕਮ ਸਿੰਘ ਗਿੱਲ, ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਜੀ, ਇੱਥੇ Akaal seed farm Mastuana Sahib ਖੜੇ ਹੈਗੇ, ਇਹ ਕਦੋਂ ਤੋਂ ਸੰਸਥਾ ਕੰਮ ਕਰ ਰਹੀ ਹੈ ਜੀ ਬੀਜਾਂ ਦੇ ਲਈ?
ਹਾਂਜੀ। ਇਹ ਸ਼ੁਰੂ ਪਹਿਲਾਂ 1992 ਤੋਂ ਕੀਤਾ ਜੀ।
1992 ਤੋਂ?
ਹਾਂਜੀ।
ਬਿਲਕੁਲ ਭਰਾਵੋ, ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਬਾਈ ਵੀ ਲੰਮੇ ਸਮੇਂ ਤੋਂ ਚੱਲ ਰਿਹਾ, ਹੁਣ ਇਹ ਚੀਜ਼ ਲੋਕਾਂ ਦੇ ਸਾਹਮਣੇ ਆ ਗਈ। ਅੱਛਾ, 1992 ਤੋਂ ਚੱਲ ਰਿਹਾ ਜੀ?
ਹਾਂਜੀ, 1992 ਤੋਂ ਲਗਾਤਾਰ ਚੱਲ ਰਿਹਾ ਹੈ।
ਠੀਕ ਹੈ।
ਸੰਤ ਬਾਬਾ ਅਤਰ ਸਿੰਘ ਦੀ ਐਸੀ ਕਿਰਪਾ ਹੈ, ਕਦੇ ਕੋਈ ਉਲਾਂਭਾ ਨਹੀਂ ਆਇਆ।
ਠੀਕ ਹੈ ਜੀ।
ਉਹਨਾਂ ਦੀ ਕਿਰਪਾ ਸਦਕਾ ਹੀ ਸਾਰੇ ਲੋਕ ਦੂਰੋਂ ਦੂਰੋਂ ਸਾਰੇ ਪੰਜਾਬ ਚੋਂ ਇੱਥੇ ਬੀਜ ਲੈਣ ਆਉਂਦੇ ਨੇ।
ਠੀਕ ਹੈ। ਤੇ ਬੀਜ ਇੱਥੇ ਬਿਲਕੁਲ ਜਾਇਜ਼ ਰੇਟਾਂ ਤੇ ਮਿਲਦੇ ਆ ਜੀ?
ਹਾਂਜੀ, ਬਿਲਕੁਲ ਅਸਲੀ ਤੇ
ਜਾਇਜ਼ ਰੇਟਾਂ ਤੇ। ਤੇ ਇਹ ਸ਼ੁਰੂ ਕਿਵੇਂ ਹੋਇਆ ਜੀ? ਜਿਵੇਂ ਸੰਤ ਬਾਬਾ ਅਤਰ ਸਿੰਘ ਜੀ ਵੇਲੇ ਤਾਂ ਕਾਲਜ ਬਾਬਾ ਜੀ ਨੇ ਚਲਾ ਦਿੱਤੀ ਵਿੱਦਿਆ, ਹਨਾ? ਇਹ 1992 ਦੇ ਵਿੱਚ ਕਿਹਨਾਂ ਨੇ, ਮਤਲਬ ਕਿਵੇਂ ਦਿਮਾਗ ਦੇ ਵਿੱਚ ਆਈ, ਕਿਹਨਾਂ ਨੇ ਸ਼ੁਰੂ ਕੀਤਾ ਜੀ?
ਇਹ ਪਹਿਲਾਂ ਪਹਿਲਾਂ ਇੱਥੇ ਜਿਹੜੀ ਜ਼ਮੀਨ ਸੀ, ਅਸੀਂ ਠੇਕੇ ਦਿੰਦੇ ਸੀ ਜੀ।
ਠੀਕ ਹੈ ਜੀ।
ਉਹ ਠੇਕੇ ਤੇ ਕਈ ਪਾਰਟੀਆਂ ਕੁਛ ਕਦੇ ਕਈ ਵਾਰ ਹੁੰਦਾ ਗੜਬੜ ਹੋ ਜਾਂਦੀ ਸੀ।
ਹਾਂਜੀ ਹਾਂ।
ਇਹ ਸਾਡੇ ਜੋ ਪ੍ਰਧਾਨ ਜੀ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨੇ ਸੋਚਿਆ ਵੀ ਆਪਾਂ ਆਪਣਾ ਇੱਥੇ ਫਾਰਮ ਖੋਲ੍ਹ ਕੇ ਲੋਕਾਂ ਦੀ ਸੇਵਾ ਕਰੀਏ, ਵੀ ਆਪਦੇ ਬੀਜ ਬਣਾਇਆ ਕਰੀਏ।
ਹਾਂਜੀ। ਠੀਕ ਹੈ। ਠੀਕ ਹੈ।
ਤੇ ਬੀਜ ਆਪਾਂ ਲੋਕਾਂ ਨੂੰ, ਆਪਣੇ ਕਿਸਾਨਾਂ ਨੂੰ ਸਸਤੇ ਰੇਟਾਂ ਚੰਗੇ ਬੀਜ ਮੁਹੱਈਆ ਕਰੀਏ।
ਚੰਗੇ ਬੀਜ ਮੁਹੱਈਆ ਬਿਲਕੁਲ ਜੀ। ਦੇਖੋ ਭਰਾਵੋ, ਕਿੰਨੀ ਸੋਹਣੀ ਜਾਣਕਾਰੀ ਆਪਣੇ ਸਾਹਮਣੇ ਆਈ ਹੈ, ਹਨਾ। ਹੁਣ ਮੇਰੇ ਨਾਲ ਇੱਥੇ ਵੀਰ ਜਸਪ੍ਰੀਤ ਸਿੰਘ ਜੀ ਬੈਠੇ ਨੇ ਬਾਈ ਜੀ, ਤੇ ਇੱਧਰ ਸਾਡੇ ਬਾਈ ਬਲਜੀਤ ਸਿੰਘ ਜੀ ਨੇਗੇ, ਜਿਹੜੇ ਕੇਸ ਤੁਸੀਂ ਉਰੇ ਆਓਗੇ ਤਾਂ ਤੁਹਾਨੂੰ ਬਿੱਲ ਵਗੈਰਾ ਕੱਟ ਕੇ ਦੇਣਗੇ, ਸਾਰਾ ਹੋਊਗਾ। ਤੇ ਇੱਧਰ ਵੀਰ ਹੋਰੀ ਬੀਜ ਲੈਣ ਆਏ ਨੇ ਜੀ। ਠੀਕ ਆ, ਬਾਈ ਜੀ ਸੇਵਾਦਾਰ ਨੇਗੇ। ਤੇ ਇੱਧਰ ਆਪਣੇ ਬਾਈ ਜਸਪ੍ਰੀਤ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ? ਚੜ੍ਹਦੀ ਕਲਾ ਜੀ। ਤੇ ਬਾਈ ਜੀ, ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਮਸਤੂਆਣਾ ਸਾਹਿਬ ਦੇ ਵਿੱਚ ਇੰਨੇ ਲੰਮੇ ਸਮੇਂ ਤੋਂ ਸੀਡ ਫਾਰਮ ਚੱਲ ਰਿਹਾ। ਤੇ ਇੱਥੇ ਬਾਈ ਆਪਣੇ ਕੋਲੇ ਜਿਵੇਂ ਹੁਣ ਝੋਨੇ ਦੀ ਗੱਲ ਕਰੀਏ ਤਾਂ ਕਿੰਨੇ ਪ੍ਰਕਾਰ ਦੇ ਜਿਹੜੇ ਬੀਜ ਨੇ ਉਰੇ ਪਏ ਆ ਬਾਈ?
ਇੱਥੇ ਸਾਰੀਆਂ ਜਿਵੇਂ ਬਾਂਸਪਤੀਆਂ ਨੇ, ਪੂਸਾ ਦੀਆਂ, ਤੇ ਕੁਛ PAU ਦੇ ਬੀਜ ਨੇ, ਹੈ PR 126 ਹੈ, ਜਾਂ ਫਿਰ ਪੂਸਾ 1885, ਪੂਸਾ 1886, ਪੂਸਾ 1847 ਹੈਗੀ ਹੈ, ਪੂਸਾ 1692, ਇਹ ਸਾਰੇ ਬੀਜ ਹੈਗੇ ਆ ਲਗਭਗ।
ਹਾਂਜੀ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਬਿਲਕੁਲ। ਜਿਹੜੀ ਆਪਾਂ ਗੱਲ ਕਰੀਏ ਵੀ ਪੰਜਾਬ ਸਰਕਾਰ ਵੱਲੋਂ, ਹਨਾ, ਜਾਂ ਜਿਹੜੇ ਆਪਣੇ ਪੰਜਾਬ ਦੀ ਧਰਤੀ ਦੇ ਬੀਜ ਹੁੰਦੇ ਹੈਗੇ, ਉਹ ਸਾਰੇ ਤੁਸੀਂ ਇੱਥੇ ਪੈਦਾ ਕਰਦੇ ਹੋ?
ਜੀ। ਹਾਂਜੀ ਹਾਂ, ਉਹਨਾਂ ਦੀ ਪ੍ਰੋਪਰ ਇਨਸਪੈਕਸ਼ਨ ਵੀ ਹੁੰਦੀ ਹੈ।
ਠੀਕ ਹੈ ਜੀ।
ਜਿਵੇਂ ਸੀਡ ਅਥਾਰਟੀ ਹੈ, ਉੱਥੇ ਸਾਡੇ ਸੈਂਪਲ ਜਾਂਦੇ ਆ।
ਠੀਕ ਹੈ ਜੀ।
ਉਹਨਾਂ ਦੀ ਪੂਰੀ ਟੈਸਟਿੰਗ ਹੋਣ ਤੋਂ ਬਾਅਦ ਹੀ ਅਸੀਂ ਜਿਹੜਾ ਸੀਡ ਹੈ ਉਹ ਵੇਚਦੇ।
ਫਿਰ ਵੇਚਦੇ ਹੋ ਜੀ। ਤੇ ਇਹ ਜਿਹੜਾ ਸੀਡ ਆਪਾਂ ਇੱਥੇ ਹੀ ਤਿਆਰ ਕਰਦੇ ਹਾਂ ਜਾਂ ਬਾਹਰੇ ਕਿਸੇ ਫਾਰਮ
ਉਹ ਸਾਰੇ ਇੱਥੇ ਆਪਣੇ ਫਾਰਮ ਦੇ ਵਿੱਚ ਹੀ ਤਿਆਰ ਹੁੰਦੇ ਆ।
ਠੀਕ ਹੈ।
ਕੋਈ ਵੀ ਸੀਡ ਅਸੀਂ ਬਾਹਰੋਂ ਨਹੀਂ ਲੈਂਦੇ।
ਠੀਕ ਹੈ ਜੀ।
ਸਾਰੇ ਇੱਥੇ ਹੀ ਪ੍ਰੋਪਰ ਇਨਸਪੈਕਸ਼ਨ ਹੁੰਦੀ ਹੈ ਉਹਨਾਂ ਦੀ। ਜਿੰਨਾ ਅਸੀਂ ਬੀਜ ਯੂਨੀਵਰਸਿਟੀਆਂ ਚੋਂ, ਜਿਵੇਂ ICAR ਹੈ, Indian Council for Agriculture Research, ਉੱਥੋਂ ਅਸੀਂ ਬੀਜ ਲੈਂਦੇ ਹਾਂ, ਜਾਂ ਫਿਰ PAU ਲੁਧਿਆਣੇ ਦੀ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਹੈ, ਉੱਥੋਂ ਅਸੀਂ ਬੀਜ ਲੈਂਦੇ ਹਾਂ, ਬਰੀਡਰ ਬੀਜ।
ਹਾਂਜੀ। ਬਿਲਕੁਲ ਜੀ।
ਫਿਰ ਉਹ ਅਸੀਂ ਇੱਥੇ ਆਪਣੇ ਖੇਤਾਂ ਦੇ ਵਿੱਚ ਗਰੋ ਕਰਦੇ ਹਾਂ। ਗਰੋ ਕਰਨ ਤੋਂ ਬਾਅਦ ਅਲੱਗ-ਅਲੱਗ ਕਲਾਸਾਂ ਦੇ ਹਿਸਾਬ ਨਾਲ ਜਿਹੜਾ ਸੀਡ ਹੈ ਉਹ ਸੇਲ ਕਰਦੇ ਹਾਂ।
ਸੇਲ ਕਰ, ਠੀਕ ਹੈ। ਤੇ ਇਹਦੀ ਜੀ ਮੰਨ ਲਓ ਜਿਵੇਂ ਸੀਡ ਤੁਸੀਂ ਤਿਆਰ ਕਰ ਲਿਆ, ਹਨਾ, ਜੇ ਆਪਾਂ ਦੇਖੀਏ ਜਿਵੇਂ ਇੱਧਰ ਭਰਾਵੋ ਦਿਖਾਉਣਾ ਤੁਹਾਨੂੰ, ਗ੍ਰੇਡਿੰਗ ਮਸ਼ੀਨ ਪਈ ਹੈਗੀ, ਇੱਥੇ ਸਾਰਾ ਉਹਨੂੰ ਗ੍ਰੇਡਿੰਗ ਕਰਦੇ ਹੋ ਜੀ?
ਹਾਂਜੀ, ਇੱਥੇ ਗ੍ਰੇਡ ਹੁੰਦਾ ਹੈਗਾ, ਜਿੰਨਾ ਵੀ ਫਾਲਤੂ ਮਟੀਰੀਅਲ ਹੈ, ਕੋਈ ਵੀਡ ਸੀਡ ਹੈ, ਨਦੀਨਾਂ ਦਾ ਬੀਜ ਹੈ, ਉਹ ਸਾਰਾ ਇੱਥੇ ਨਿਕਲ ਜਾਂਦਾ ਹੈ।
ਠੀਕ ਹੈ।
ਜਾਂ ਕੋਈ ਕੰਕਰ ਹੈ, ਪੱਥਰ ਵਗੈਰਾ, ਇਹ ਅਲੱਗ-ਅਲੱਗ ਬਣੇ ਹੋਏ ਨੇ।
ਹਾਂ, ਇੱਧਰ ਬਾਈ ਜ਼ੂਮ ਕਰਕੇ ਦਿਖਾ ਦੇ ਇਸ ਚੀਜ਼ ਤੇ ਵੀ ਜਿਵੇਂ ਆਹ ਲਿਖਿਆ ਹੋਇਆ middle screen removal, lifter screen removal, ਲਿਫਟਰ ਸਕਰੀਨ ਰਿਮੂਵਲ, ਇੱਥੇ ਜਿਹੜਾ ਬੀਜ ਆ, ਇੱਕ, ਦੋ, ਤਿੰਨ, ਚਾਰ, ਪੰਜ ਜਗ੍ਹਾ ਹੋ ਗਈਆਂ
ਪੰਜ ਜਗ੍ਹਾ ਇੱਥੇ ਉਹਨਾਂ ਦੀ ਸਕਰੀਨਿੰਗ ਹੁੰਦੀ ਹੈ।
ਸਕਰੀਨਿੰਗ ਹੁੰਦੀ ਹੈ।
ਜਿਹੜਾ ਵੇਸਟ ਮਟੀਰੀਅਲ ਹੈ, ਜਿਹੜਾ ਕੰਮ ਦਾ ਨਹੀਂ ਜਾਂ ਟੁੱਟਿਆ ਹੋਇਆ ਬੀਜ ਹੈ, ਉਹ ਸਾਰਾ ਇੱਥੋਂ ਉਹ ਅੱਗੇ ਜਾ ਕੇ ਫਿਰ ਉਹ ਕਨਵੇਅਰ।
ਉਹ ਨਿਕਲ ਜਾਂਦਾ। ਠੀਕ ਹੈ, ਆ ਜਾਓ ਅੱਗੇ ਦਿਖਾਉਣੇ। ਠੀਕ ਹੈ ਜੀ। ਤੇ ਉਦੋਂ ਬਾਅਦ ਫਿਰ ਉਹ ਅੱਗੇ ਇਹਦੇ ਵਿੱਚ ਆ ਜਾਂਦਾ ਜੀ। ਠੀਕ ਹੈ।
ਇੱਥੋਂ ਫਿਰ ਇਹ ਮਸ਼ੀਨ ਦੇ ਨਾਲ ਉੱਪਰ ਜਾਂਦਾ ਹੈਗਾ, ਉੱਪਰ ਜਾਣ ਤੋਂ ਬਾਅਦ ਇੱਧਰ ਆਉਂਦਾ ਹੈਗਾ।
ਠੀਕ ਹੈ ਜੀ।
ਇੱਥੇ ਫਾਈਨਲ ਪੈਕਿੰਗ ਹੁੰਦੀ ਹੈ, ਕੁਝ ਮਟੀਰੀਅਲ ਹੈ ਜਿਹੜਾ ਉਹ ਇੱਥੇ ਨਿਕਲ ਜਾਂਦਾ ਹੈਗਾ।
ਮੋਟਾ ਦਾਣਾ ਜਿਹੜਾ।
ਜਿਵੇਂ ਆਹ ਸਟੋਨਸ ਹੈ, ਪੱਥਰ।
ਹਾਂ, ਐਂਡ ਹੈਵੀ।
ਮੋਟਾ ਦਾਣਾ, ਹਨਾ, ਸਾਰਾ ਇੱਥੇ ਨਿਕਲ
ਠੀਕ ਹੈ ਜੀ। ਜਿਵੇਂ ਕੋਈ ਪੱਥਰ ਵਗੈਰਾ ਹੋਵੇ ਜਾਂ ਕੋਈ ਲੋਹੇ ਦੀ ਚੀਜ਼ ਵਗੈਰਾ ਹੋਵੇ, ਉਹ ਇੱਥੇ ਨਿਕਲ ਜਾਂਦੇ।
ਉਹ ਸਾਰੀਆਂ ਇੱਥੇ ਨਿਕਲ ਫਾਈਨਲ ਇੱਧਰ ਹੈ ਜਿਹੜਾ, ਇੱਥੇ ਆਪਣਾ ਜਿਹੜਾ ਸੀਡ ਹੈ, ਜਿਹੜਾ ਸਹੀ ਸੀਡ ਹੈ, ਉਹ ਇੱਥੇ ਆਉਂਦਾ।
ਠੀਕ ਹੈ ਜੀ।
ਇੱਧਰ ਹੈਗਾ ਜਿਹੜਾ ਰਿਜੈਕਟ ਹੋ ਜਾਂਦਾ, ਜਿਹਨੂੰ ਆਪਾਂ ਨਹੀਂ ਵਰਤਣਾ ਹੈਗਾ।
ਠੀਕ ਹੈ ਜੀ।
ਇੱਥੇ ਜਿਹੜਾ ਫਾਈਨਲ ਪੈਕ ਹੋ ਕੇ, ਫਿਰ ਆਪਾਂ ਜਿਹੜਾ ਕਿਸਾਨਾਂ ਨੂੰ ਇਹ
ਠੀਕ ਹੈ ਜੀ। ਇੱਥੇ ਜਿਵੇਂ ਲਿਖਿਆ ਬਈ ਸੀਡ ਗ੍ਰੇਡ 2 ਹੈ ਨਾ?
ਜੀ।
ਤੇ ਇਹ ਸੀਡ ਗ੍ਰੇਡ 3 ਤੇ ਉਧਰਲੇ ਪਾਸੇ ਰਿਜੈਕਸ਼ਨ ਵਾਲਾ ਆ ਗਿਆ।
ਉਧਰ ਰਿਜੈਕਟ ਹੋ ਜਾਂਦਾ।
ਠੀਕ ਹੈ, ਬਹੁਤ ਵਧੀਆ ਤਰੀਕੇ ਨਾਲ। ਤੇ ਫਿਰ ਉਸ ਤੋਂ ਬਾਅਦ ਜਿਹੜੀ ਇਹਦੀ ਸਾਂਭ ਸੰਭਾਲ ਆ ਜੀ?
ਉਸ ਤੋਂ ਬਾਅਦ ਇਹਦੀ ਪੈਕੇਜਿੰਗ ਹੁੰਦੀ ਹੈ।
ਠੀਕ ਹੈ।
ਮਸ਼ੀਨਾਂ ਨੇ ਪੈਕਿੰਗ ਕਰਦੀਆਂ ਨੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਅਸੀਂ ਸਟੋਰ ਕਰਦੇ ਹਾਂ, ਉਹਦਾ ਮੋਇਸਚਰ ਵਗੈਰਾ ਚੈੱਕ ਕਰਕੇ ਫਿਰ ਇਹਨੂੰ ਸਟੋਰ।
ਆਜੋ, ਆਪਣੇ ਸਟੋਰ ਵੀ ਦਿਖਾ ਦਈਏ ਬਾਈ ਜੀ, ਹੈ ਨਾ? ਤੇ ਆਜੋ ਜੀ, ਆਜੋ, ਬਿਲਕੁਲ ਜੀ। ਤੇ ਇਹ ਸਾਰੇ ਜਿਹੜੇ ਸੀਡ ਨੇ ਜੀ, ਵੀ ਹੁਣ ਤਿਆਰ ਕਰੇ ਪਏ ਆਗੇ, ਹੈ ਨਾ?
ਹਾਂਜੀ, ਇਹ ਤਿਆਰ ਹੋਏ ਹੋਏ ਆ।
ਠੀਕ ਹੈ।
ਇਸ ਤੋਂ ਬਾਅਦ ਜਿਹੜਾ ਕਿਸਾਨਾਂ ਨੂੰ ਅਸੀਂ
ਹਾਂਜੀ, ਬਿਲਕੁਲ ਭਰਾਵੋ, ਤੁਸੀਂ ਦੇਖ ਸਕਦੇ ਹੋ, ਜੇ ਆਪਾਂ ਇੱਥੋਂ ਸ਼ੁਰੂਆਤ ਕਰੀਏ ਜੀ, ਉੱਧਰ ਵੀ ਚੱਲਾਂਗੇ। ਇਹ ਆਪਣੀ PR 118 ਵੈਰਾਈਟੀ ਆ।
118।
ਠੀਕ ਹੈ, TL ਉੱਪਰ ਕਰਕੇ ਦਿਖਾ ਦਿਓ ਜੀ ਇਹਦੇ। PR 118 TL variety ਆ ਤੇ 12 ਕਿਲੋ ਦੀ ਜਿਹੜੀ ਇਹਦੀ ਭਰਤੀ ਆ ਗਈ। ਠੀਕ ਹੈ ਜੀ। ਤੇ ਇਹਦਾ ਜੀ ਜਿਵੇਂ ਰੇਟ ਕੀ ਆ ਜੀ ਜਿਹੜਾ ਇਹ PR 118?
ਸਾਰੀਆਂ ਦੇ ਅਲੱਗ-ਅਲੱਗ ਰੇਟ ਨੇ।
ਠੀਕ ਹੈ ਜੀ। ਉਹ ਭਰਾਵੋ ਆਪਾਂ ਉੱਪਰ ਲਿਸਟ ਲਾ ਦਾਂਗੇ, ਤੁਹਾਨੂੰ ਪਏ ਹੋਣਗੇ ਜਿਹੜੇ।
ਇਸ ਤੋਂ ਬਾਅਦ ਆਪਾਂ ਸਟੋਰ ਦਿਖਾ ਦਿੰਦੇ ਹਾਂ ਜਿੱਥੇ ਆਪਾਂ ਸਟੋਰ ਕਰਦੇ ਹਾਂ ਸੀ।
ਠੀਕ ਹੈ ਜੀ, ਆਜੋ ਜੀ, ਸਟੋਰ ਕਰਦੇ ਹਾਂ।
ਇਹ
ਇਹ ਆ ਗਿਆ ਭਰਾਵੋ ਸਟੋਰ। ਹਾਂਜੀ, ਤੇ ਬਾਈ ਸਫਾਈ ਬਹੁਤ ਜ਼ਿਆਦਾ ਆ, ਹਨਾ?
ਹਰ ਇੱਕ ਵੈਰਾਈਟੀ ਅਲੱਗ ਸਟੋਰ ਦੇ ਵਿੱਚ ਅਸੀਂ ਉਹ ਕਰਦੇ ਹਾਂ।
ਠੀਕ ਹੈ, ਵੀ ਜਿਵੇਂ ਅਲੱਗ-ਅਲੱਗ ਸਟੋਰ ਹੋ ਗਿਆ। ਠੀਕ ਹੈ, ਇੱਥੇ ਇਹ ਕਿਹੜੀ ਵੈਰਾਈਟੀ ਆ ਗਈ ਆਪਣੀ?
ਇਹ 118 ਜਾਂ 1509।
1509 ਆ ਜੀ, 1509 ਆ ਜੀ, ਬਿਲਕੁਲ ਜੀ। ਤੇ ਦੇਖੋ ਬਾਈ, ਹਵਾਦਾਰ ਵੀ ਨਹੀਂ ਹਨਾ, ਜਿਹੜਾ ਇਹਦਾ ਮੋਇਸਚਰ ਆ ਵੀ ਉਹ ਕੰਟਰੋਲ ਰਹੇ। ਤੇ ਨੀਚੇ ਤੋਂ ਵੀ ਚੰਗੇ ਤਰੀਕੇ ਨਾਲ ਤੁਸੀਂ ਦੇਖੋ ਵੀ ਜ਼ਮੀਨ ਦੇ ਉੱਪਰੋਂ 4-5 ਇੰਚ ਦੀ ਜਿਹੜੀ ਉਚਾਈ ਹੈਗੀ ਉਹ ਉੱਪਰ ਆ, ਵੀ ਕੋਈ ਸਲਾਬ ਵਗੈਰਾ ਨਾ ਹੋਵੇ।
ਬਿਲਕੁਲ ਜੀ।
ਬਿਲਕੁਲ ਜੀ।
ਬਾਕੀ ਜਦੋਂ ਸਟੋਰ ਕਰਨਾ ਗਾ ਉਦੋਂ ਮੋਇਸਚਰ ਵਗੈਰਾ ਚੈੱਕ ਕਰਕੇ ਫਿਰ
ਸਾਰਾ ਚੈੱਕ ਕਰਕੇ ਫਿਰ ਉਹ ਕਰਦੇ ਹੋ, ਠੀਕ ਆ। ਤੇ ਇੱਧਰ ਆ ਕਿਹੜੀ ਵੈਰਾਈਟੀ ਆ ਗਈ ਜੀ ਇਹ?
16।
ਇਹ 1692, ਠੀਕ ਆ। ਪੂਸਾ 1692।
ਇਹਨੂੰ ਵੀ ਲੋਕ ਬਹੁਤ ਜ਼ਿਆਦਾ ਪਸੰਦ ਇਹਦੀ ਬਹੁਤ ਡਿਮਾਂਡ ਹੈ।
ਪਸੰਦ ਕਰ ਰਹੇ ਨੇ, ਬਿਲਕੁਲ। ਤੇ ਕਹਿੰਦੇ ਘੱਟ ਸਮੇਂ ਦੇ ਵਿੱਚ ਵੀ ਹੋ ਜਾਂਦੀ ਹੈ ਜੀ। ਬਿਲਕੁਲ ਜੀ। ਤੇ ਉਹ ਕੀ ਚੀਜ਼ ਆ ਗਿਆ ਜੀ ਇੱਕ ਉਧਰਲੇ ਪਾਸੇ ਪਿਆ ਆਪਣੇ ਕੋਲ?
ਕੰਪਰੈਸਰ ਹੈ, ਜਿਹਦੇ ਨਾਲ ਆਪਾਂ ਜਦੋਂ ਇੱਕ ਵੈਰਾਈਟੀ ਨੂੰ ਗ੍ਰੇਡ ਕਰਤਾ, ਉਸ ਤੋਂ ਬਾਅਦ ਉਹਦੇ ਨਾਲ ਸਾਰੀ ਸਫਾਈ ਕਰਦੇ ਹਾਂ ਵੀ ਕੋਈ ਮਿਕਸਿੰਗ ਨਾ ਹੋਵੇ ਉਹਦੀ।
ਠੀਕ ਹੈ, ਜਿਹੜਾ ਉਹ ਪੰਜਾਬੀ 'ਚ ਕਹੀਏ ਵੀ ਹਵਾ ਮਾਰਨ ਵਾਲਾ ਹੈਗਾ, ਵੀ ਸਾਰਾ ਹਵਾ ਨਾਲ ਉਡਾ ਆਂਦਾ।
ਪ੍ਰੋਪਰ ਉਹ ਸਾਰੀ ਮਸ਼ੀਨ।
ਸਾਰੀ ਮਸ਼ੀਨ ਸਾਫ਼ ਕਰਦੇ ਹੋ?
ਜੀ।
ਠੀਕ ਆ। ਇਹ ਕਿਹੜੀ ਵੈਰਾਈਟੀ ਆ ਗਈ ਜੀ ਆਪਣੀ?
1692, ਠੀਕ ਹੈ ਜੀ, ਬਿਲਕੁਲ ਜੀ। ਤੇ ਭਰਾਵੋ, ਇਸ ਤਰ੍ਹਾਂ ਦੇਖ ਲਓ, ਇਧਰਲੇ ਪਾਸੇ ਸਾਰੇ ਗੱਟਿਆਂ ਦੀ ਨੰਬਰਿੰਗ ਹੋਈ ਵੀ ਆ, ਜਿਵੇਂ ਜਿਵੇਂ ਉਹ ਆ, ਹਨਾ। ਤੇ ਬਾਈ, ਜਿਹੜੀ ਇਹ ਮਸ਼ੀਨ ਆ ਜੀ, ਇਹ ਆਪਾਂ ਇੱਧਰ ਗੱਲ ਕਰਦੇ ਆ ਮੈਨੇਜਰ ਸਾਹਿਬ ਨਾਲ। ਮੈਨੇਜਰ ਸਾਹਿਬ, ਇਹ ਮਸ਼ੀਨ ਤਾਂ ਮੈਨੂੰ ਐਂ ਲੱਗਦਾ ਵੀ ਜਿੱਦਾਂ ਬਹੁਤ ਪੁਰਾਣੀ ਹੁੰਦੀ ਹੈ ਜੀ।
ਹਾਂਜੀ ਹਾਂ, ਇਹ ਜਦੋਂ ਪਹਿਲਾਂ ਪਹਿਲਾਂ ਕੰਮ ਸ਼ੁਰੂ ਕੀਤਾ, ਪਹਿਲਾਂ ਛੋਟੀ ਮਸ਼ੀਨ ਚਲਾਈ ਸੀ।
ਜਿਵੇਂ 1992 ਦੇ ਵਿੱਚ ਆਪਾਂ ਕਹਿ ਦਈਏ।
ਕਿਉਂਕਿ ਉਸ ਟਾਈਮ ਤੇ ਸੀਡ ਦਾ ਕੰਮ ਘੱਟ ਸੀ। ਫਿਰ ਹੌਲੀ ਜਦੋਂ ਕੰਮ ਵਧਾਇਆ, ਫਿਰ ਵੱਡੀ ਮਸ਼ੀਨ
ਉਸ ਲੋਕਾਂ ਨੂੰ ਵੀ ਨੌਲੇਜ ਘੱਟ ਸੀਗੀ ਵੀ ਆਪਾਂ ਵਧੀਆ ਸੀਡ ਲਾਈਏ, ਹਨਾ।
ਉਸ ਟਾਈਮ ਤੇ ਲੋਕਾਂ ਨੂੰ ਇੰਨਾ ਉਹ ਨਹੀਂ ਸੀ ਵੀ ਆਪਾਂ ਲੋਕ ਵੀ ਚੱਜ ਦਾ ਬੀਜ ਪਾਈਏ।
ਠੀਕ ਹੈ, ਠੀਕ ਦੇਖ ਲਓ ਭਰਾਵੋ, ਛੋਟੀ ਮਸ਼ੀਨ ਤੀ, ਜਿਹਨੂੰ ਆਪਾਂ ਕਹਿ ਦਈਏ ਵੀ ਛੋਟੀ ਮਸ਼ੀਨ ਦੇ ਨਾਲ ਬੀਜ ਓਨਾ ਕੁ ਤਿਆਰ ਕਰਦੇ ਸੀ ਤੇ ਓਨਾ ਕੁ ਸੇਲ ਹੋ ਜਾਂਦੀ ਸੀ।
ਹੋਰ ਕਰੀਏ। ਆਪਦੇ ਬੀਜ ਪਾਉਂਦੇ
ਹੁਣ ਜਦੋਂ ਲੋਕਾਂ ਨੂੰ ਜਾਣਕਾਰੀ ਵੱਧ ਆ ਗਈ ਹਨਾ, ਡਿਮਾਂਡ ਵੱਧ ਗਈ ਤਾਂ ਵੱਧ, ਬਿਲਕੁਲ ਜੀ, ਬਿਲਕੁਲ ਜੀ।
ਬੀਜ ਦੀ, ਫਿਰ ਬੀਜ ਵੱਧ ਤਿਆਰ ਕਰਨ ਵੱਡੀਆਂ ਮਸ਼ੀਨਾਂ ਲਾਉਣੀ ਪਈ।
ਤੇ ਇੱਕ ਇੱਧਰ ਬਾਈ ਆਪਣੇ ਨਾਲ ਬਲਜੀਤ ਹੈਗਾ, ਬਲਜੀਤ ਬਾਈ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਜੋ ਜੀ ਬਲਜੀਤ ਬਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਜੀ। ਅਸਲ 'ਚ ਭਰਾਵੋ, ਅਸੀਂ ਬਲਜੀਤ ਬਾਈ ਜੀ ਨਾਲ ਜੁੜੇ ਹੋਏ ਆਂਗੇ, ਕਿਉਂ ਜਦੋਂ ਮੈਂ ਲੌਂਗੋਵਾਲ ਸਲਾਈਟ ਦੇ ਅੱਗੇ ਕਿਸਾਨ ਹੱਟ ਲਾਉਂਦਾ ਸੀ ਤਾਂ ਬਾਈ ਮੈਨੂੰ ਦੇਖ ਕੇ ਰੁਕਿਆ, ਕਿਉਂ ਜਿਹੜੇ ਬੰਦੇ ਨੂੰ ਆਪਾਂ ਕਹੀਏ ਵੀ ਭੁੱਖ ਹੁੰਦੀ ਆ ਵੀ ਯਾਰ ਆਹ ਬੰਦਾ ਵੀ ਬੜਾ ਸੋਹਣਾ ਕੰਮ ਕਰ ਰਿਹਾ। ਤੇ ਮੈਂ ਉੱਥੇ ਆਪਦੇ ਪ੍ਰੋਡਕਟ ਵੇਚ ਰਿਹਾ ਸੀਗਾ ਤੇ ਬਾਈ ਮੇਰੇ ਕੋਲੇ ਖੜਾ, ਬਾਈ ਨੇ ਦੱਸਿਆ ਵੀ ਮੈਂ ਮਸਤੂਆਣਾ ਸਾਹਿਬ ਅਕਾਲ ਸੀਡ ਫਾਰਮ ਦੇ ਵਿੱਚ ਕੰਮ ਕਰਦਾ। ਉੱਥੋਂ ਅਸੀਂ ਬਾਈ ਨਾਲ ਜੁੜੇ, ਫਿਰ ਸਾਨੂੰ ਪਤਾ ਲੱਗਿਆ ਵੀ ਮਸਤੂਆਣਾ ਸਾਹਿਬ ਦੀ ਜਿਹੜੀ ਸੰਸਥਾ ਹੈਗੀ, ਉਹ ਐਡੇ ਵੱਡੇ ਪੱਧਰ ਤੇ ਉਹ ਕਰ ਰਹੀ ਆ। ਤੇ ਬਲਜੀਤ ਬਾਈ, ਤੁਹਾਨੂੰ ਇੱਥੇ ਕਿੰਨਾ ਸਮਾਂ ਹੋ ਗਿਆ ਬਾਈ?
ਮੈਂ 2012 ਚ ਆਇਆ ਲੱਗਿਆ ਸੀ।
2012 ਚ?
ਹਾਂ ਜੀ।
ਠੀਕ ਹੈ।
ਤੇ ਮੈਨੂੰ ਬਹੁਤ ਵਧੀਆ ਉਰੇ ਲੱਗਦਾ ਕੰਮ ਕਰਨਾ ਜਾਣੀ।
ਠੀਕ ਹੈ, ਵੀ 14-15 ਸਾਲ ਹੋਣ ਵਾਲੇ ਹੋ ਗਏ, ਹਨਾ?
ਹਾਂਜੀ ਹਾਂ।
ਬਿਲਕੁਲ। ਤੇ ਇੱਥੇ ਬਾਈ ਜਿਵੇਂ ਮੰਨ ਲਓ ਜੇ, ਆਜੋ ਬਾਈ ਤੁਰਿਓ, ਜੇ ਬਾਈ ਆਪਣੇ ਕਿਸਾਨ ਵੀਰ ਆਉਂਦੇ ਨੇ, ਕਿਸੇ ਨੇ ਦੂਰ ਬੀਜ ਮੰਗਵਾਉਣਾ ਤਾਂ ਉਹ ਵੀ ਬੱਸ ਵਗੈਰਾ ਤੇ ਹੀ ਭੇਜ ਦਿੰਦੇ ਹੋ ਜਾਂ ਇੱਥੇ ਹੀ ਆਉਣਾ ਪਊ?
ਨਹੀਂ, ਉਹ ਆਪਾਂ ਮੰਨ ਲਓ ਇੱਥੋਂ ਕਿਰਾਏ ਤੇ ਸਾਧਨ ਕਰਕੇ ਵੀ ਭੇਜ ਦਿੰਦੇ ਜਾਂ ਕੋਈ ਥੋੜਾ ਸੀਡ ਹੈ ਤਾਂ ਆਪਾਂ ਬੱਸ ਤੇ ਵੀ ਪ੍ਰਬੰਧ ਕਰ ਦੇਣਾ।
ਅੱਛਾ।
ਹਾਂ ਜੀ।
ਵੀ ਜੇ ਭਰਾਵੋ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਇਕੱਲਾ ਕਹਿਰਾ ਬੰਦਾ ਨਹੀਂ ਆ ਸਕਦਾ, ਉਹਨੇ ਇੱਥੇ ਫੋਨ ਕਰ ਲਿਆ, ਵੀ ਉਹਦਾ ਫਿਰ ਉਹ ਹਿਸਾਬ ਤੇ ਚਾਰਜਸ ਵਗੈਰਾ ਹੋ ਜਾਂਦੇ ਆ, ਹਨਾ?
ਨਹੀਂ, ਉਹ ਆ ਪ੍ਰਾਈਵੇਟ ਹੁੰਦੇ ਨੇ, ਉਹ ਆਪਣੇ ਲੈ ਲੈਂਦਾ ਬੰਦਾ
ਹਾਂ ਹਾਂ, ਜਿਹੜਾ ਬੰਦਾ ਛੱਡ ਕੇ ਆਉਂਦਾ ਹੈਗਾ।
ਹਾਂਜੀ।
ਬਿਲਕੁਲ ਜੀ। ਤੇ ਟੋਟਲ ਬਾਈ ਇਸ ਟਾਈਮ ਆਪਣੇ ਕੋਲੇ 7-8 ਪ੍ਰਕਾਰ ਦੇ ਸੀਡ ਨੇ, ਹਨਾ?
12 ਤਰ੍ਹਾਂ ਦੀਆਂ ਕਿਸਮਾਂ ਦੇ
12 13 ਤਰ੍ਹਾਂ ਦੀਆਂ ਵੈਰਾਈਟੀਆਂ ਨੇ, ਤੁਹਾਨੂੰ ਸਾਰੀਆਂ ਉੱਪਰ ਦਿਖਾਵਾਂਗੇ। ਤੇ ਉਧਰਲੇ ਪਾਸੇ ਬਾਈ ਹੁਣ ਤੁਹਾਨੂੰ ਇੱਕ ਯੂਨਿਟ ਦਿਖਾਉਣੇ ਹੈਗੇ ਆਪਾਂ, ਜਿਵੇਂ ਬਾਈ ਹੋਰੀ ਇੱਥੇ ਬੈਠੇ ਹੁੰਦੇ ਹੈਗੇ ਤੇ ਪੱਕਾ ਜਿਹੜਾ ਇੱਥੇ ਦਫ਼ਤਰ ਬਣਿਆ ਹੋਇਆ ਹੈਗਾ ਉਹ ਇਧਰਲੇ ਪਾਸੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਥੇ ਜਿਹੜੇ ਵਰਕਰ ਕੰਮ ਕਰਦੇ ਆ ਨਾ, ਉਹਨਾਂ ਨਾਲ ਵੀ ਮਿਲਾਉਂਗਾ ਦੋਸਤੋ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਇਹ ਕਿਸਾਨ ਵੀਰ ਪਾਪਾ ਬਾਈ ਬੀਜ ਲੈਣ ਆਏ ਹੋਗੇ, ਹੈਂ?
ਹਾਂਜੀ।
ਕਿਹੜਾ ਪਿੰਡ ਆ ਬਾਈ ਦਾ? ਹੈਂ?
ਹਰਿਆਣੇ ਤੋਂ ਆਏ ਹਾਂ ਜੀ।
ਹਰਿਆਣੇ ਤੋਂ?
ਹਾਂਜੀ।
ਵਾਹ ਜੀ ਵਾਹ। ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੇ ਇਕੱਠੇ ਹੀ ਹੋਗੇ?
ਹਾਂਜੀ, ਹਾਂਜੀ।
ਅੱਛਾ, ਹਰਿਆਣੇ ਤੋਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਨਹੀਂ, ਮੈਂ ਤਾਂ ਸੰਗਰੂਰ ਤੋਂ ਹੀ ਹਾਂ।
ਤੁਸੀਂ ਸੰਗਰੂਰ ਤੋਂ?
ਹਾਂਜੀ।
ਇਹ ਬਾਈ ਹੋਰੀ ਹਰਿਆਣੇ ਤੋਂ?
ਹਾਂਜੀ, ਹਾਂ।
ਇਹ ਰਿਸ਼ਤੇਦਾਰ ਨੇ ਆਪਣੇ?
ਹਾਂਜੀ, ਹਾਂਜੀ।
ਹਰਿਆਣੇ ਚੋਂ ਕਿਹੜੀ ਜਗ੍ਹਾ ਤੋਂ?
ਧਾਰਸੂਲ ਤੋਂ ਜੀ, ਜਾਖਲ ਲਵੋ।
ਜਾਖਲ ਲਵੋ। ਕਿੰਨੇ ਕਿਲੋਮੀਟਰ ਹੋਊ ਬਾਈ ਇੱਥੋਂ?
ਤਕਰੀਬਨ 80 ਕਿਲੋਮੀਟਰ।
80 ਕਿਲੋਮੀਟਰ। ਬਾਈ ਹਰਿਆਣੇ ਦੀ ਧਰਤੀ ਤੋਂ ਆਏ ਨੇ। ਪਹਿਲਾਂ ਵੀ ਆਉਣੇ ਹੋ ਜੀ ਇੱਥੇ ਬੀਜ ਲੈਣ?
ਹਾਂਜੀ, ਹਾਂ।
ਤੇ ਇੱਥੇ ਦੇ ਬੀਜ ਕਿਵੇਂ ਨੇ ਜੀ?
ਬਹੁਤ ਵਧੀਆ ਬੀਜ।
ਵਧੀਆ ਬੀਜ ਨੇ? ਕੋਈ ਬੀਜਾਂ ਦੀ ਕਦੇ ਕੰਪਲੇਂਟ ਤਾਂ ਨਹੀਂ ਆਈ?
ਨਹੀਂ, ਕੋਈ।
ਕੋਈ ਰੇਟ ਵਗੈਰਾ ਦੇ ਵਿੱਚ ਵੱਧ ਘੱਟ ਹੋਵੇ? ਅੱਛਾ, ਉਹ ਕੋਈ ਉਹ ਨਹੀਂ ਹੈਗਾ, ਬਿਲਕੁਲ। ਤੇ ਬਾਈ ਆਜੋ, ਤੁਹਾਨੂੰ ਦਿਖਾਵਾਂ ਜਿੱਥੇ ਆਪਣਾ ਬਿੱਲ ਕੱਟਿਆ ਜਾਂਦਾ ਗਾ, ਆਜੋ ਜੀ। ਤੇ ਇਸ ਜਗ੍ਹਾ ਤੇ ਭਰਾਵੋ ਜਿਹੜੇ ਬਿੱਲ ਨੇ ਬਾਈ ਉਹ ਕੱਟੇ ਜਾਂਦੇ ਨੇ। ਤੇ ਇੱਧਰ ਤੁਸੀਂ ਦਰਸ਼ਨ ਕਰ ਲਓ ਸੰਤ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ, ਜਿਹੜੇ ਕਿ ਹਾਂ, 1866 ਤੋਂ ਲੈ ਕੇ 1927 ਤੱਕ ਬਾਬਾ ਜੀ ਇਸ ਆਪਾਂ ਕਹੀਏ ਵੀ ਧਰਤੀ ਨੂੰ ਤਾਰਿਆ ਹਨਾ, ਭਾਗ ਲਾਏ ਨੇ ਤੇ ਮਸਤੂਆਣਾ ਸਾਹਿਬ ਦੀ ਧਰਤੀ ਤੇ ਆਏ ਨੇ।
ਆਸ਼ੀਰਵਾਦ ਨਾਲ
ਤੁਸੀਂ ਪਹਿਲਾਂ ਹੀ ਵੀਡੀਓ ਦੇਖੀ ਸੀ ਜਦੋਂ ਮੈਂ ਪਾਈ ਤੀ ਵੀ ਹਜੂਰ ਸਾਹਿਬ ਦੀ ਧਰਤੀ ਤੇ ਜਿੱਥੇ ਸੰਤ ਬਾਬਾ ਆਤਰ ਸਿੰਘ ਜੀ ਮਹਾਰਾਜ ਨੇ ਗੋਦਾਵਰੀ ਦੇ ਕੰਢੇ ਭਗਤੀ ਕੀਤੀ ਤੇ ਉੱਥੋਂ ਹੁਕਮ ਹੋਇਆ ਪਰਮੇਸ਼ਰ ਦਾ ਵੀ ਤੁਸੀਂ ਇੱਥੇ ਆਓ। ਆਜੋ, ਜਿਹੜੇ ਵਰਕਰ ਨੇ ਆਪਾਂ ਉਹਨਾਂ ਨਾਲ ਮਿਲਾਉਣੇ ਆ। ਤੇ ਤੁਸੀਂ ਇੱਥੇ ਕੰਮ ਕਰਦੇ ਹੋ ਸਾਰੇ?
ਹਾਂਜੀ।
ਹੈਂ?
ਹਾਂਜੀ।
ਵਧੀਆ ਲੱਗਦਾ ਹੈ? ਹੈਂ? ਖਾਣ ਪੀਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਹੈਗੀ? ਬਹੁਤ ਵਧੀਆ ਫੀਲ ਹੁੰਦਾ। ਠੀਕ ਹੈ। ਕਿਹੜੀ ਜਗ੍ਹਾ ਤੋਂ ਗੇ?
ਮੈਂ ਬਿਹਾਰ।
ਬਿਹਾਰ ਤੋਂ। ਇੱਥੇ ਕਿੰਨਾ ਸਮਾਂ ਹੋ ਗਿਆ ਕੰਮ ਕਰਦੇ ਨੂੰ?
2 ਮਹੀਨਾ ਹੋ ਗਿਆ।
2 ਮਹੀਨੇ ਹੋ ਗਏ। ਨਹੀਂ, ਬਹੁਤ ਵਧੀਆ ਜੀ। ਆ ਬਾਈ ਮੈਨੂੰ ਕੁੜੀਆਂ ਆਪਣੇ ਲੋਕਲ ਲੱਗਦੀਆਂ ਨੇ। ਸਤਿ ਸ਼੍ਰੀ ਅਕਾਲ ਭੈਣ ਜੀ। ਤੇ ਕਿਹੜਾ ਪਿੰਡ ਆ ਬਾਈ ਆਪਣਾ?
ਨਮੋਲ ਹੈ ਜੀ।
ਨਮੋਲ। ਨਮੋਲ ਤੋਂ ਇੱਥੇ ਡੇਲੀ ਆਉਣੇ ਹੋਗੇ?
ਹਾਂਜੀ, ਡੇਲੀ ਆਉਂਦੇ।
ਠੀਕ ਹੈ। ਇੱਥੇ ਫਿਰ ਤੁਹਾਡਾ ਕੀ ਕੰਮ ਆ, ਕੀ ਕੰਮ ਕਰਦੇ ਹੋ?
ਇੱਥੇ ਜੀ ਅਸੀਂ ਬੀ ਪੈਕਿੰਗ ਕਰਦੇ ਹਾਂ।
ਬੀ ਪੈਕਿੰਗ ਕਰਦੇ ਹੋ। ਬਿਲਕੁਲ ਬਾਈ, ਬਹੁਤ ਸੋਹਣਾ ਕੰਮ ਆ ਹਨਾ। ਜਿਵੇਂ ਆਪਾਂ ਕਹੀਏ ਕਿ ਤੁਹਾਡੀ, ਮੈਂ ਤਾਂ ਕਹਿਣਾ ਵੀ ਪ੍ਰਮਾਤਮਾ ਨੇ ਡਿਊਟੀ ਲਾਈ ਵੀ ਆ ਵੀ ਬੀ ਪੈਕਿੰਗ ਕਰਨਾ, ਕਿ ਉਹ ਸਹਿਜ ਮਤੇ ਵਾਲਾ ਕੰਮ ਆਗਾ ਹਨਾ, ਭੈਣਾਂ ਕਰਦੀਆਂ ਨੇ, ਤੇ ਨਾਲ ਜਿਹੜਾ ਜ਼ੋਰ ਵਾਲਾ ਕੰਮ ਆ, ਇਹ ਜਿਹੜੇ ਬਿਹਾਰ ਦੇ ਮੁੰਡੇ ਨੇਗੇ ਮਜ਼ਦੂਰ ਆਪਣੇ, ਇਹ ਕਰਦੇ ਹੈਗੇ। ਤੇ ਬਲਜੀਤ ਬਾਈ, ਹੁਣ ਇੱਥੋਂ ਜਦੋਂ ਬੰਦਾ ਕਿਸਾਨ ਆ ਗਿਆ ਤਾਂ ਸੀਡ ਚੁਕਾ, ਇਹਨਾਂ ਦੇ ਬਾਈਆਂ ਦਾ ਪਹਿਲਾਂ ਫੋਨ ਆਇਆ ਪਿਆ ਸੀਗਾ?
ਹਾਂ ਜੀ ਹਾਂ, ਇਹ ਫੋਨ ਕਰਕੇ ਆਏ ਤੇ ਜਾਣੀ।
ਠੀਕ ਹੈ।
ਹਾਂ ਜੀ।
ਬਿਲਕੁਲ। ਸੋ ਭਰਾਵੋ, ਤੁਸੀਂ ਮਸਤੂਆਣਾ ਸਾਹਿਬ ਦੀ ਧਰਤੀ ਤੇ ਆਉਣਾ ਤੇ ਇੱਥੋਂ ਬੀਜ ਵੀ ਲਿਜਾ ਸਕਦੇ ਹੋ, ਲੰਗਰ ਪਾਣੀ ਛਕੋ ਤੇ ਗੁਰੂ ਘਰ ਨਤਮਸਤਕ ਹੋਵੋ, ਇਸ਼ਨਾਨ ਕਰੋ ਹਨਾ, ਪਾਠ ਕਰੋ। ਤੁਸੀਂ ਦੂਰੋਂ ਆਉਣੇ ਹੋ, ਰਹਿਣਾ ਗਾ ਤਾਂ ਵੀ ਰਹਿਣ ਦੀ ਕੋਈ ਦਿੱਕਤ ਨਹੀਂ ਹੈਗੀ। ਗੁਰੂ ਘਰ ਦੇ ਵਿੱਚ ਬਹੁਤ ਕਮਰੇ ਵੀ ਨੇ, ਹਾਲ ਵੀ ਬਣੇ ਹੋਏ ਨੇਗੇ। ਸੋ ਉੱਪਰ ਦਿੱਤੇ ਨੰਬਰਾਂ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਕਿ ਆਉਣ ਤੋਂ ਪਹਿਲਾਂ ਇੱਕ ਵਾਰੀ ਇਹ ਜ਼ਰੂਰ ਪੁੱਛ ਲਿਓ ਵੀ ਜੀ ਬੀਜ ਦੀ ਜਿਹੜੀ ਕੁਆਂਟੀਟੀ ਜਿੰਨੀ ਤੁਹਾਨੂੰ ਚਾਹੀਦੀ ਆ ਉਨੀ ਹੈਗੀ ਹੈਗੀ, ਤਾਂ ਤੁਸੀਂ ਆਪਦਾ ਜਿਹੜਾ ਇਹਨਾਂ ਨੂੰ ਲਿਖਾ ਕੇ ਚੱਲ ਸਕਦੇ ਹੋ। ਸੋ ਭਰਾਵੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸਾਨਾਂ ਦੇ ਹਿੱਤ ਦੀ ਵੀਡੀਓ ਹੈਗੀ। ਤੇ ਜੇਕਰ ਤੁਸੀਂ ਵੀ ਕੋਈ ਇਸ ਤਰ੍ਹਾਂ ਦੇ ਵਧੀਆ ਬੀਜਾਂ ਦਾ ਕੰਮ ਕਰ ਰਹੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।